ਅੱਜ ਦੇ ਯੁੱਗ 'ਚ ਮੈਨੂੰ ਨਜ਼ਰ ਹੀ ਕੋਈ ਬੰਦਾ ਨਹੀਂ ਆ ਰਿਹਾ ਕਿ ਉਹਨਾਂ ਦੇ ਪਿੱਛੋਂ ਕੌਣ ਆ ਰਿਹਾ ਸੀ ਜਿਹੜਾ ਉਹ ਥਾਂ ਭਰੇਗਾ। ਸੋ ਪਾਤਰ ਸਾਹਿਬ ਤੋਂ ਅਲੱਗ ਬਹੁਤ ਲੋਕ ਕਾਮਯਾਬ ਹੋਣਗੇ, ਪਰ ਪਾਤਰ ਸਾਹਿਬ ਦੀ ਥਾਂ ਕੋਈ ਲੈ ਸਕੇਗਾ, ਇਹ ਪੋਸੀਬਲ ਹੀ ਨਹੀਂ।
ਘੁੱਗੀ ਜੀ, ਤੁਹਾਡਾ ਪਾਤਰ ਸਾਹਿਬ ਨਾਲ ਰਿਸ਼ਤਾ ਕਿਹੋ ਜਿਹਾ ਸੀ? ਕਿਵੇਂ ਤੁਸੀਂ ਸਮਾਂ ਬਿਤਾਇਆ, ਤੁਹਾਨੂੰ ਕੋਈ ਪਲ ਯਾਦ?
ਜਿਹੜਾ ਸਭ ਤੋਂ ਵਧੀਆ ਰਿਸ਼ਤਾ ਮੈਂ ਸਮਝਦਾ ਮੇਰਾ ਉਹਨਾਂ ਨਾਲ ਸੀ, ਉਹ ਸੀ ਇੱਕ ਲੇਖਕ ਤੇ ਪਾਠਕ ਵਾਲਾ। ਮੈਨੂੰ ਸਭ ਤੋਂ ਵੱਧ ਆਨੰਦ ਤਾਂ ਉਹਨਾਂ ਨੂੰ ਪੜ੍ਹ ਕੇ ਉਹਨਾਂ ਨੂੰ ਅੱਗੇ ਸੁਣਾਉਣ ਦਾ ਮੈਨੂੰ ਆਨੰਦ ਬੜਾ ਆਉਂਦਾ ਸੀ। ਫਿਰ ਉਹਨਾਂ ਨੇ ਕੀ ਕਿਹਾ, ਮੈਨੂੰ ਤਰਜਮਾ ਕਰਕੇ ਬਹੁਤ ਮਜ਼ਾ ਆਉਂਦਾ ਸੀ ਦੂਸਰੇ ਲੋਕਾਂ ਨੂੰ ਜਾਂ ਬੱਚੇ ਜਿਹੜੇ ਨਹੀਂ ਸਮਝਦੇ।
ਕੋਈ ਦੋ ਕੋਈ ਦੋ ਕੋਈ ਦੋ ਲਾਈਨਾਂ ਜੋ ਪੰਜਾਬ ਨੂੰ ਲੈ ਕੇ ਹੋਣ, ਪਾਤਰ ਸਾਹਿਬ ਪੰਜਾਬ ਲਈ ਬਹੁਤ ਕੁਝ ਲਿਖਦੇ ਰਹੇ ਨੇ।
ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਤੇ ਸਿਰ ਤੋਂ ਵਾਰੋ। ਇਸ ਤੋਂ ਵਧੀਆ ਗੱਲ ਹੋਰ ਕੌਣ ਕਹਿ ਸਕਦਾ?
ਕੋਈ ਆਖਰੀ ਯਾਦ ਤੁਹਾਡੀ ਜਿਹੜੀ ਤੁਸੀਂ
ਵੀ ਇੱਕ ਵੀਹ ਜਨਵਰੀ ਨੂੰ ਚਨਾਰਥਲ ਵਿਖੇ ਸਾਡਾ ਲਾਸਟ ਪ੍ਰੋਗਰਾਮ ਹੋਇਆ ਸੀ। ਉਹਦੇ 'ਚ ਮੈਂ ਵੀ ਇੱਕ ਮੁੱਖ ਮਹਿਮਾਨ ਵਾਂਗੂ ਮੈਨੂੰ ਉਹਨਾਂ ਬੁਲਾਇਆ ਸੀ, ਪਰ ਮੈਂ ਆਪਣੇ ਮਿੱਤਰ ਦੀਪਕ ਚਨਾਰਥਲ ਹੋਣਾਂ ਨੂੰ ਇਹ ਕਿਹਾ ਸੀ ਕਿ ਆਹ ਜਿਹੜਾ ਤੁਸੀਂ ਮੈਨੂੰ ਲਾਲਚ ਦੇ ਰਹੇ ਹੋ ਕਿ ਤੂੰ ਉੱਥੇ ਚੀਫ ਗੈਸਟ ਹੈ, ਮੈਂ ਕਿਹਾ ਉਹ ਨਹੀਂ ਕੰਮ ਕਰ ਰਿਹਾ ਸੀ, ਮੈਂ ਨਹੀਂ ਸੀ ਆਉਣਾ, ਮੈਂ ਮੇਰਾ ਕੰਮ ਨਹੀਂ ਸਾਹਿਤਕ ਸਮਾਗਮਾਂ 'ਚ ਮੈਨੂੰ ਜ਼ਿਆਦਾ ਹੈ ਨਾ, ਮੇਰੇ ਕੋਲ ਕਹਿਣ ਨੂੰ ਕੁਛ ਨਹੀਂ ਹੁੰਦਾ। ਪਰ ਜਿਹੜਾ ਤੁਸੀਂ ਇਹ ਚੋਗਾ ਪਾਇਆ ਕਿ ਇਸ ਮੰਡਲ ਦੀ ਪ੍ਰਧਾਨਗੀ ਪਾਤਰ ਸਾਹਿਬ ਕਰਨਗੇ, ਮੈਂ ਤਾਂ ਆ ਰਿਹਾ। ਮੈਂ ਪਾਤਰ ਸਾਹਿਬ ਕਰਕੇ ਉਸ ਇਵੈਂਟ 'ਚ ਗਿਆ ਸੀ, ਤੇ ਉਹ ਮੈਨੂੰ ਨਹੀਂ ਸੀ ਪਤਾ ਕਿ ਸਾਡਾ ਲਾਸਟ ਇਵੈਂਟ ਹੈ ਜਿਹੜਾ ਅਸੀਂ ਇਕੱਠੇ ਹੋ ਰਹੇ ਹਾਂ ਉਸ ਜਗ੍ਹਾ ਤੇ।
ਜਦੋਂ ਪਤਾ ਲੱਗਦਾ ਹੈ ਕਿ ਪਾਤਰ ਸਾਹਿਬ ਇਸ ਦੁਨੀਆ 'ਚ ਨਹੀਂ ਰਹੇ, ਉਦੋਂ ਮਨ ਦੇ ਵਿੱਚ ਪਹਿਲਾ ਖਿਆਲ ਕੀ ਹੁੰਦਾ, ਪਹਿਲਾ ਸ਼ਬਦ ਕੀ ਨਿਕਲਦਾ?
ਪਹਿਲਾ ਹੌਕਾ ਇਹੀ ਕਹਿੰਦਾ ਕਿ ਅਫਵਾਹ ਹੋਵੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਅਫਵਾਹਾਂ ਫੈਲਦੀਆਂ ਨੇ, ਤੇ ਪਹਿਲੇ ਹੌਕੇ 'ਚ ਇਹ ਗੱਲ ਨਿਕਲਦੀ ਕਿ ਹਾਏ ਰੱਬਾ ਇਹ ਅਫਵਾਹ ਹੋਵੇ। ਪਰ ਜਦੋਂ ਤੁਹਾਨੂੰ ਪੁਖਤਾ ਹੋ ਜਾਂਦਾ ਉਸ ਤੋਂ ਬਾਅਦ ਨਾ ਤਾਂ ਕੁਝ ਸੋਚਣ ਨੂੰ ਰਹਿੰਦਾ ਨਾ ਕਹਿਣ ਨੂੰ। ਕਿੰਨੀ ਦੇਰ ਤੁ- ਤੁਸੀਂ ਬਲੈਂਕ ਹੋ ਜਾਂਦੇ ਹੋ, ਤੁਹਾਡਾ ਦਿਮਾਗ ਸੁੰਨ ਹੋ ਜਾਂਦਾ। ਉਹ ਬੜਾ ਔਖਾ ਉਸ ਘਟਨਾ ਨੂੰ ਸਹਿਣਾ, ਉਸ ਖਬਰ ਨੂੰ ਸੁਣਨਾ ਤੇ ਉਹਨੂੰ ਸਹਿਣਾ ਬਹੁਤ ਔਖਾ ਜੀ।
ਤਾਂ ਅ, ਗੁਰਪ੍ਰੀਤ ਘੁੱਗੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਨੇ ਵੀ ਕਿਹਾ ਕਿ ਜਦੋਂ ਮੈਨੂੰ ਇਹ ਖਬਰ ਪਤਾ ਲੱਗੀ ਤਾਂ ਮੈਂ ਸਭ ਤੋਂ ਪਹਿਲਾਂ ਸੋਚਿਆ ਕਿ ਸ਼ਾਇਦ ਇਹ ਖਬਰ ਝੂਠੀ ਨਿਕਲੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Ludhiana.